اج 16 ਫਰਵਰੀ 2024 ਤੇ ਐਸ ਵੇਲੇ 7 ਡਿਗਰੀ ਟੈਂਪਰੇਚਰ ਚੱਲ ਰਿਹਾ। ਮੌਸਮ ਠੰਡਾ ਹੋਣ ਦੇ ਨਾਲ ਕਣਕਾਂ ਨੂੰ ਬਹੁਤ ਫਾਇਦਾ ਤੇ ਕਣਕਾਂ ਪੂਰੀਆਂ ਖੁਸ਼ ਨੇ ਐਸ ਵੇਲੇ। 8 ਵੱਜ ਕੇ 12 ਮਿੰਟ ਹੋ ਗਏ ਨੇ, ਪਰ ਧੁੰਦ ਅਜੇ ਸੂਰਜ ਦੀ ਪੇਸ਼ ਨਹੀਂ ਜਾਣ ਦੇ ਰਹੀ। ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ, ਹੱਥ ਤਾਂ ਪੂਰੇ ਠੰਡੇ ਹੋ ਰਹੇ ਨੇ, ਖਾਸ ਕਰ ਉਂਗਲਾਂ ਦੇ ਪੋਟੇ। ਕੁਦਰਤ ਦੇ ਵਿੱਚ ਵਿਚਰਦਿਆਂ ਹੋਇਆਂ ਉਸ ਕੁਦਰਤ ਦੇ ਕਰਤਾ ਕਾਦਰ ਨੂੰ ਫੀਲ ਕਰਨਾ ਚਾਹੀਦਾ, ਮਾਣਨਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਕੁਦਰਤ ਨੂੰ ਮਾਣਦਿਆਂ ਹੋਇਆਂ ਉਸ ਕਾਦਰ ਦੇ ਸ਼ੁਕਰਗੁਜ਼ਾਰ ਹੋਈਏ ਕਿ ਜਿਹਨੇ ਸਾਨੂੰ ਐਡੀ ਖੂਬਸੂਰਤ ਕੁਦਰਤ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ ਤੇ ਅਸੀਂ ਆਪਣੇ ਫਰਜ਼ ਨਿਭਾਉਣ ਦੀ ਵੀ ਕੋਸ਼ਿਸ਼ ਕਰੀਏ, ਜੋ ਸਾਨੂੰ ਗੁਰੂ ਦੇ ਰਾਹੀਂ ਸਿੱਖਿਆ ਮਿਲਦੀ ਹੈ ਉਹਨਾਂ ਉੱਤੇ।